ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਅੰਮ੍ਰਿਤਸਰ ਹਲਕਾ ਕੇਂਦਰੀ ਦੇ ਸਾਰੇ ਪ੍ਰਮੁੱਖ ਅਹੁਦੇਦਾਰਾਂ ਨਾਲ ਮੀਟਿੰਗ ਕੀਤੀ ਅਤੇ ਪਾਰਟੀ ਦੀਆਂ ਗਤੀਵਿਧੀਆਂ ਬਾਰੇ ਵਿਚਾਰ ਚਰਚਾ ਕੀਤੀ।
ਅੰਮ੍ਰਿਤਸਰ ਹਲਕਾ ਸੈਂਟਰ ਦੇ ਅੱਜ ਸਾਰੇ ਪ੍ਰਮੁੱਖ ਅਹੁਦੇਦਾਰਾਂ ਨਾਲ ਮਿਲਣਾ ਹੋਇਆ ਔਰ ਪਾਰਟੀ ਦੀਆਂ ਗਤੀਵਿਧੀਆਂ ਜਿਸ ਤਰ੍ਹਾਂ ਚੱਲ ਰਹੀਆਂ, ਉਹਨਾਂ ਸਾਰੀ ਗਤੀਵਿਧੀਆਂ ਨੂੰ ਸਮਝਿਆ ਵੀ ਹੈ ਔਰ ਕੀਤਾ ਵੀ। ਬਹੁਤ ਤੇਜ਼ੀ ਦੇ ਨਾਲ ਆਮ ਆਦਮੀ ਪਾਰਟੀ ਦੀ ਸਾਖ ਡਿੱਗ ਰਹੀ ਹੈ। ਲੋਕ ਆਮ ਆਦਮੀ ਪਾਰਟੀ ਤੋਂ ਦੁਖੀ ਨੇ ਔਰ ਇੱਕੋ ਹੀ ਚਾਰਾ ਹੈ, ਅਗਰ ਪੰਜਾਬ ਨੂੰ ਅਸੀਂ ਬਚਾਉਣਾ ਹੈ ਤਾਂ ਇੱਕੋ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਨੇਤਰਤਵ ਨਾਲ ਹੀ ਬਚਾਇਆ ਜਾ ਸਕਦਾ। ਅੱਜ ਪੰਜਾਬ ਡੈਫਿਸਿਟ 'ਚ ਜਾ ਚੁੱਕਾ, ਕਰਜ਼ਾ ਵਾ, ਸਰਕਾਰ ਪੰਗੂ ਹੋ ਚੁੱਕੀ ਹੈ, law and order zero level 'ਤੇ ਪਹੁੰਚ ਚੁੱਕਾ। ਔਰ ਇਸ ਸਰਕਾਰ ਨੇ ਜਿਹੜੇ ਵੀ ਵਾਅਦੇ ਕੀਤੇ ਸੀ, ਚਾਹੇ ਉਹ ਮਹਿਲਾਵਾਂ ਨਾਲ ਵਾਅਦਾ ਕੀਤਾ ਸੀ, ਉਹ ਪੂਰਾ ਨਹੀਂ ਹੋਇਆ। ਅਸੀਂ ਹਜੇ ਮਹੀਨਾ ਹੋਇਆ ਦਿੱਲੀ 'ਚ ਆਏ ਹਾਂ ਅਤੇ ਆਪਣੇ ਵਾਅਦੇ ਪੂਰੇ ਕਰਨੇ ਸ਼ੁਰੂ ਕਰਤੇ। ਕਿਸਾਨਾਂ ਨੂੰ ਕਰਜ਼ਾ ਮਾਫ ਕਰਨ ਦਾ ਇਹਨਾਂ ਨੇ ਵਾਅਦਾ ਕੀਤਾ ਸੀ, ਕੋਈ ਮਾਫ ਵਾਅਦਾ ਪੂਰਾ ਨਹੀਂ ਹੋਇਆ। ਕਹਿੰਦੇ ਸੀ ਹਰ ਐਮ ਐਸ ਪੀ 'ਤੇ ਟੋਪ ਅਪ ਮਿਲੇਗਾ, ਕਿੱਥੇ ਮਿਲਿਆ ਟੋਪ ਅਪ? ਹਰ ਘਰ ਨੌਕਰੀ ਮਿਲੇਗੀ, ਕੇਜਰੀਵਾਲ ਸਾਹਿਬ ਕਹਿ ਕੇ ਗਏ ਸੀ ਹਰ ਘਰ ਨੌਕਰੀ, ਕਿੱਥੇ ਗਈ ਉਹ ਨੌਕਰੀ ਦਾ ਵਾਅਦਾ? ਇਸ ਪਿੱਛੇ ਪੰਜਾਬ ਦੀ ਜਨਤਾ ਮਨ ਬਣਾ ਚੁੱਕੀ ਹੈ ਕਿ ਆਮ ਆਦਮੀ ਪਾਰਟੀ ਦੀ ਇਸ ਆਪਦਾ ਤੋਂ ਮੁਕਤੀ ਚਾਹੀਦੀ ਹੈ। ਔਰ ਅੱਜ ਬੀਜੇਪੀ ਦੇ ਵਰਕਰਾਂ ਨੇ ਬੈਠ ਕੇ ਇੱਥੇ ਕਿ ਵੀ ਅਸੀਂ ਮੋਦੀ ਸਾਹਿਬ ਦੀਆਂ ਜਿੰਨੀਆਂ ਯੋਜਨਾਵਾਂ ਉਹਨਾਂ ਨੂੰ ਜ਼ਮੀਨ 'ਤੇ ਪਹੁੰਚਾਵਾਂਗੇ ਔਰ ਘਰ ਘਰ ਮੋਦੀ ਜੀ ਦੀ ਯਕੀਨ ਸਕੀਮਾਂ, ਚਾਹੇ ਉਹ ਆਯੁਸ਼ਮਾਨ ਹੈ, ਚਾਹੇ ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਹਰ ਘਰ 'ਚ ਉਹਨੂੰ ਪਹੁੰਚਾਇਆ ਜਾਏ।